5 ਦਿਨ ਪਹਿਲਾਂ ਗੁਰਦਾਸਪੁਰ ਦੇ ਪਿੰਡ ਬੱਬੇ ਹਾਲੀ ਵਿੱਚ ਇੱਕ ਨੌਜਵਾਨ ਰਣਦੀਪ ਸਿੰਘ ਨੇ ਪਿੰਡ ਦੇ ਇੱਕ ਵਿਅਕਤੀ ਵੱਲੋਂ ਕੀਤੀ ਗਈ ਬਦਸਲੂਕੀ ਅਤੇ ਜਲਾਲਤ ਤੋਂ ਦੁਖੀ ਹੋ ਕੇ ਨਹਿਰ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰ ਲਈ ਸੀ ਪੁਲਿਸ ਨੇ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀ ਪਰ ਅਜੇ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਜਿਸ ਕਰਕੇ ਪਰਿਵਾਰ ਨੇ ਮ੍ਰਿਤਕ ਦੇ ਨੂੰ ਜੰਮੂ ਅਮਰੀਕਸਰ ਨੈਸ਼ਨਲ ਹਾਈਵੇ ਤੇ ਬਬਰੀ ਬਾਈਪਾਸ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਕਿਹਾ ਕਿ ਉਹਨਾਂ ਦੇ ਪੁੱਤਰ ਨੂੰ ਧਮਕਾਉਣ ਵਾਲੇ ਵਿਅਕਤੀ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇ। ਮੇਰਾ ਨਾਮ ਜਲਦੀਸ਼ਾ ਮੇਰੇ ਵੀਰ ਦਾ ਨਰਿੰਦੀਪ ਸਿੰਘ ਵਾ। ਦਰਨਾ ਲਾਇਆ ਕਿ ਮੇਰਾ ਜਵਾਨ ਜਰ ਵੀ ਰਿਕੀਆਂ ਸਾਲਾਂ ਦਾ ਉਹਦੇ ਮੇਰੇ ਵੀਰ ਦੀ ਦੁਕਾਨੇ ਸਪੀਕਰਾਂ ਦੀ ਰਿਪੇਅਰ ਕਰਦਾ ਸੀ ਤੇ ਗਾਗਾ ਨੂੰ ਚਲਾ ਕੇ ਦੱਸਦਾ ਸੀ ਕਿ ਠੀਕ ਆ ਜਾਂ ਨਹੀਂ ਆਵਾਜ਼ ਉੱਚੀ ਨਹੀਂ ਵੀ ਹੁੰਦੀ। ਉੱਚੀ ਨੇ ਵੀ ਆਵਾਜ਼ ਤੋਂ ਨੇ ਮੇਰੇ ਵੀਰ ਨੂੰ ਕਹਿੰਦਾ ਵੀ ਤੂੰ ਕਿਉਂ ਇਦਾਂ ਕਰਦਾ ਵਾ ਦੁਕਾਨ 'ਚ ਜਾ ਕੇ ਮੇਰੇ ਵੀਰ ਨੂੰ ਗੰਦੀਆਂ ਮਾਵਾਂ ਪਹਿਣਾ ਦੀਆਂ ਗਾਲਾਂ ਦਿੱਤੀਆਂ ਮੇਰੇ ਵੀਰ ਨੇ ਕਦੀ ਗਾਲ ਨਹੀਂ ਕੱਢੀ ਉਹ ਨਹੀਂ ਉਹ ਨਹੀਂ ਕਦੀ ਮਾੜੀਆਂ ਬਹਿਣੀਆਂ 'ਚ ਬੈਠਾ ਨਿਆਣਾ ਮੁੰਡਾ ਸੀ ਉਹਨੂੰ ਮਾੜਾ ਚੰਗਾ ਬੋਲਿਆ ਉਹਨੇ 5-7 ਮਿੰਟ ਗਾਲਾਂ ਸੁਣੀਆਂ ਉਸ ਤੋਂ ਬਾਅਦ ਦੁਕਾਨ ਬੰਦ ਕੀਤੀ ਸਿੱਧਾ ਨਹਿਰੇ ਪੈ ਗਿਆ ਉਹਨੇ ਘਰ ਵਿੱਚ ਕਿਸ ਨੂੰ ਨਹੀਂ ਦੱਸਿਆ ਕਿਸੇ ਯਾਰ ਦੋਸਤ ਨੂੰ ਨਹੀਂ ਦੱਸਿਆ ਨਾਰੇ ਬੈਗੇ ਵੀਡੀਓ ਕਲਿੱਪ ਬਣਾ ਕੇ ਜਦੋਂ ਪਾਏ ਉਦੋਂ ਸਾਰੇ ਭੱਜੇ ਆ ਉਸ ਤੋਂ ਬਾਅਦ ਸਾਨੂੰ ਲੱਭਾ ਨਹੀਂ ਉਹ ਸਾਨੂੰ ਕੱਲ ਉਹਦੀ লাশ ਲੱਭੀ ਆ ਹੁਣ ਡੱਬੇ ਚ ਬੰਦ ਹੋ ਗਿਆ ਏ ਤੁਰਦਾ ਫਿਰਦਾ ਮੇਰਾ ਵੀਰ ਗਿਆ ਹੀ ਹਾਏ ਨਹੀਂ ਮੰਗਦੇ ਆ ਕਿ ਜਿੱਤਾ ਸਾਡਾ ਬੰਦਾ ਮਰਿਆ ਵਾ ਜਾ ਤੇ ਉਹਨੂੰ ਫਾਂਸੀ ਦੀ ਸਜ਼ਾ ਦੋ ਜਾ ਕਿੱਥੇ ਮੇਰਾ ਵੀਰ ਡੁੱਬਿਆ ਉੱਥੇ ਜਾ ਕੇ ਉਹਨੂੰ ਜਿੰਦੇ ਰੋ ਡੋਪੋ ਜਿੰਨਾ ਉਹ ਜਿੰਦਾ ਡੁੱਬਿਆ ਸਾਡੀ ਅੱਖਾਂ ਸਾਹਮਣੇ ਪਰੇ ਜਾ ਨਹੀਂ ਛੱਡਿਆ ਇਹਦਾ ਨਾਮ ਵੀ ਛੱਡੋ ਨਾ ਮੇਰੀ ਇਹ ਮੰਗ ਮੇਰਾ ਬੱਚਾ ਮੈਂ ਇੰਨਾ ਕਿ ਮੰਗ ਕੇ ਪਾਲਿਆ ਪੈਣਾ ਦਾ ਵੀਰ ਇਹਦੇ ਮੁੰਡੇ ਨੂੰ ਝਿੜਕ ਨਹੀਂ ਦਿੱਤੀ ਸਾਰੀ ਉਮਰ ਮੈਂ ਹੁਣ ਤੱਕ ਮੈਂ ਚੰਗੇ ਸਕੂਲ ਚ ਪੜਾਇਆ ਕੇਵੀ ਚ ਉਹ ਮੈਂ ਵਧੀਆ ਕੋਰਸ ਕਰਾਇਆ ਇੰਜੀਨੀਅਰ ਦਾ ਮੇਰੇ ਪੁੱਤ ਨੇ ਦੁਕਾਨ ਪਾ ਲਈ ਵਧੀਆ ਕੰਮ ਕਰਦਾ ਇਹ ਕਿਤੇ ਨੂੰ ਮਾੜੀ ਚੰਗੀ ਨਹੀਂ ਕਹਿੰਦਾ ਮੇਰਾ ਪੁੱਤ ਕਿਸੇ ਕੋਈ ਗੋਲ ਵੀ ਰੰਦਾ ਹੀ ਗਾੜੀ ਨੂੰ ਹੱਸ ਕੇ ਟਾਲ ਦਿੰਦਾ ਹੀ ਇਹ ਵਈ ਦੁਕਾਨ ਚ ਪਾਪੀ ਚਲ ਗਿਆ ਏ ਰੰਗ ਜੇ ਕੰਜਰ ਜਲਾਗ ਚਲ ਗਿਆ ਮੇਰੇ ਘਰ ਨੂੰ ਬਾਹਰ ਉਹ ਹੋਈ ਵੀ ਇਹਨੂੰ ਮੁੜੇ ਨੂੰ ਜਾਤੀਵਾਦ ਸ਼ਬਦ ਬੋਲ ਕੇ ਨਾ ਬਹੁਤ ਜਲੀਲ ਕੀਤਾ ਇਹਨੂੰ ਗਾਰਾ ਗੱਡੀਆਂ ਕੁੱਟਿਆ ਮਾਰਿਆ ਉਹ ਮੁੜੇ ਨੇ ਗੱਲ ਆਪਣੇ ਦਿਲ ਤੇ ਲਾ ਲਈ ਘਰ ਦੱਸਿਆ ਨਹੀਂ ਸਦਾ ਹੀ ਨਰਜ ਹੋ ਗਿਆ ਨਰਜ ਆ ਕੇ ਨੇ ਵੀਡੀਓ ਪਾਈ ਆ ਆਪਣੀ ਵੀਡੀਓ ਬਾਅਦ ਤੇ ਨਰਜ ਸਾਰ ਮਾਰਿਆ ਇਹ ਰੋਡ ਜਾਮ ਕੀਤਾ ਵੀ ਸਾਡੀ ਸੁਣਵਾਈ ਕੋਈ ਨਹੀਂ ਹੋ ਰਹੀ 6 ਤਰੀਕ ਦਾ ਪਰਚਾ ਕੱਟਿਆ ਦਾ ਕੋਈ ਮੁਰਜ਼ਮ ਅਜੇ ਤੱਕ ਨਹੀਂ ਫੜਿਆ ਇਹਨਾਂ ਨਾਲ ਜਿਉਂ ਤੇ ਟੱਸ ਨਹੀਂ ਹੋਈ ਉਹ ਦੇਖਦਾ ਪੁਲਿਸ ਵੀ ਅੱਗੇ ਨੰਨ ਕੱਢਣ ਲਈ ਆ ਕੀ ਮੰਗ ਕਰਦੇ ਹੋ ਮੰਗ ਅਸੀਂ ਕਰਦੇ ਹਾਂ ਮੁਰਜ਼ਮ ਜਿਹੜਾ ਗ੍ਰਫਤਾਰ ਕੀਤਾ ਜਾਏ ਤੇ ਸਾਡਾ ਪਰਚਾ ਜਿਹੜਾ ਲੋਕ ਤੇ ਕਰੋ ਤੱਕ ਕਰਨਾ ਚੱਲੇਗਾ ਇਹ ਤਰ੍ਹਾਂ ਨਾ ਹੋਦਾ ਕਿ ਚੱਲੇਗਾ ਜਿੰਨਾ ਚਿਰ ਸਾਡੇ ਅਨਸਾਰ ਨਹੀਂ ਮਿਲਦਾ